ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਸਮਾਣਾ ਐਸ ਡੀ ਐਮ ਆਫਿਸ ਸਮਾਣਾ ਤੋਂ ਦੇਖ ਰਹੇ ਹੋ, ਜਿੱਥੇ ਕਿ ਬਹੁਤ ਸਾਰੇ ਕਿਸਾਨ ਆਗੂ ਅੱਜ ਪਹੁੰਚੇ ਹੋਏ ਨੇ। ਜੇ ਗੱਲ ਕਰੀਏ ਤਾਂ ਕ੍ਰਾਂਤੀਕਾਰੀ ਯੂਨੀਅਨ ਦੇ ਪ੍ਰਧਾਨ ਗੁਰਨਾਮ ਸਿੰਘ ਢੈਂਠਲ ਅਤੇ ਉਹਨਾਂ ਦੇ ਨਾਲ ਹੋਰ ਆਗੂ ਇੱਥੇ ਸ਼੍ਰੀਮਤੀ ਰਿਚਾ ਗੋਇਲ ਐਸ ਡੀ ਐਮ ਸਮਾਣਾ ਨੂੰ ਅੱਜ ਉਹਨਾਂ ਨੇ ਮੰਗ ਪੱਤਰ ਦਿੱਤਾ। ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਸਾਹਿਬ ਨਾਲ ਕਿ ਅੱਜ ਕਿਸ ਵਿਸ਼ੇ ਤੋਂ ਉਹਨਾਂ ਨੇ ਅ, ਮੈਡਮ ਐਸਡੀਐਮ ਮੈਡਮ ਨੂੰ ਮੰਗ ਪੱਤਰ ਦਿੱਤਾ ਹੈ ਔਰ ਕੀ ਕਾਰਨ ਹੋਇਆ ਜਿਹੜਾ ਕਿ ਅੱਜ ਉਹਨਾਂ ਨੂੰ ਅਚਨਚੇਤ ਐਸਡੀਐਮ ਆਫਿਸ ਆ ਕੇ ਮੰਗ ਪੱਤਰ ਦੇਣਾ ਪਿਆ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ। ਅੱਜ ਤੁਸੀਂ ਇੱਥੇ ਪਹੁੰਚੇ ਹੋ ਔਰ ਕਿਸ ਪਰਪਸ ਦੇ ਨਾਲ ਇੱਥੇ ਪਹੁੰਚੇ ਹੋ, ਸੋ ਦਰਸ਼ਕਾਂ ਨੂੰ ਜਰੂਰ ਦੱਸੋ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮਾਣਾ ਬਲਾਕ ਵੱਲੋਂ, ਸਾਰੇ ਸਮਾਣੇ ਬਲਾਕ ਵੱਲੋਂ ਅਸੀਂ ਪਹਿਲਾਂ ਵੀ ਪਿਛਲੀ ਮਤਲਬ ਗਿਆਰਾਂ ਸਤੰਬਰ ਨੂੰ ਅ, ਮੰਗ ਪੱਤਰ ਦਿੱਤਾ ਸੀ ਐਸਡੀਐਮ ਸਾਹਿਬ ਨੂੰ ਤੇ ਅਸੀਂ ਮੰਗ ਕੀਤੀ ਸੀ ਵੀ ਜਿੱਥੇ ਸਾਡੇ ਪੰਜਾਬ ਦੇ ਬਾਰਾਂ ਤੇਰਾਂ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਆ ਕੇ ਬੁਰੀ ਤਰ੍ਹਾਂ ਮਾਰੇ ਗਏ ਨੇ, ਉਸੇ ਤਰ੍ਹਾਂ ਹੀ ਜਿਹੜੇ ਬਾਰਾਂ ਤੇਰਾਂ ਜ਼ਿਲ੍ਹੇ ਪਾਣੀ ਦੀ ਮਾਰ ਤੋਂ ਬਚੇ ਨੇ, ਉਹਨਾਂ ਦੇ ਵਿੱਚ ਬੌਣਾ ਬੂਟਾ ਜਿਹੜਾ ਆਇਆ ਹੈ, ਇਸ ਵਾਰ ਕੋਈ ਵਾਇਰਸ ਹੈ, ਤਾਂ ਉਸ ਨੇ ਬੁਰੀ ਤਰ੍ਹਾਂ ਜਿਹੜੀ ਸਾਉਣੀ ਦੀ ਸਾਡੀ ਅ, ਫਸਲ ਹੈ ਝੋਨੇ ਦੀ, ਬੁਰੀ ਤਰ੍ਹਾਂ ਉਹਨਾਂ ਨੇ ਪ੍ਰਭਾਵਿਤ ਕੀਤਾ ਹੈ।
ਜੀ।
ਔਰ ਕਿਸਾਨ ਦੇ ਪੱਲੇ ਕੁਝ ਵੀ ਨਹੀਂ ਪੈਣਾ। ਜਦੋਂ ਬੂਟਾ ਵਾਹੁਣਾ ਹੋਣ ਕਰਕੇ ਕਿਸਾਨ ਨੇ ਅ, ਕੀਟਨਾਸ਼ਕ ਜਿਹੜੀਆਂ ਦਵਾਈਆਂ ਨੇ ਉਹਨਾਂ ਦੇ ਉੱਤੇ ਦੁੱਗਣਾ ਤਿੱਗਣਾ ਖਰਚ ਕਰ ਰਿਹਾ, ਪਰ ਫਿਰ ਵੀ ਕਿਸਾਨ ਦੇ ਪੱਲੇ ਕੁਝ ਨਹੀਂ ਪਿਆ। ਹੁਣ ਖੇਤਾਂ ਦੇ ਖੇਤ ਜਿਹੜੇ ਉਹ ਵਿਹਲੇ ਪਏ ਨੇ।
ਪ੍ਰਧਾਨ ਜੀ, ਕਿੰਨੇ ਕ ਜੇ ਰਕਬੇ ਦੀ ਗੱਲ ਕਰੀਏ ਤਾਂ ਕਿੰਨੇ ਕ ਕਿੱਲੇ ਹੈਗੇ ਇਹ?
ਕਿੱਲੇ ਤਾਂ ਜੀ ਜੇ ਤਾਂ ਪੂਰੇ ਬਲਾਕ ਦੀ ਕਰਦੇ ਆ ਫਿਰ ਤਾਂ ਲੱਖਾਂ ਏਕੜ ਬਣਦੇ ਨੇ।
ਹੂੰ।
ਬਾਕੀ ਇੱਕ ਇੱਕ ਪਿੰਡ ਦੇ ਵਿੱਚ ਘੱਟੋ ਘੱਟ ਸੌ ਸੌ ਕਿੱਲਾ ਜਿਹੜਾ ਹੈ, ਉਹ ਜਿਹੜਾ ਬਰਬਾਦ ਹੋਇਆ ਹੈ। ਉਸ ਤਰ੍ਹਾਂ।
ਔਰ ਫਰਕ ਕਿੱਥੇ ਰਹਿ ਗਿਆ?
ਹਾਂਜੀ?
ਕਿੱਥੇ ਫਰਕ ਰਹਿ ਗਿਆ?
ਫਰਕ ਤਾਂ ਹੁਣ ਅਸੀਂ ਅਨੁਮਾਨ ਲਾਉਂਦੇ ਆ ਵੀ ਜਾਂ ਤਾਂ ਅਸੀਂ ਜਿਹੜੇ ਪੂਰੇ ਅ, ਸਾਡੇ ਕਿਸਾਨ ਨੇ ਪੂਰੇ ਪੰਜਾਬ ਦੇ, ਉਹ ਮੁੱਲ ਬੀਜ ਲੈ ਕੇ ਆਉਂਦੇ ਨੇ ਬਾਜ਼ਾਰਾਂ ਚੋਂ, ਜਾਂ ਤੇ ਕਿਸੇ ਬੀਜ ਦੇ ਵਿੱਚ ਉਹ ਵਾਇਰਸ ਆਇਆ ਹੈ, ਤੇ ਜਾਂ ਕੋਈ ਧਰਤੀ ਦਾ ਹੈ।
ਹੂੰ। ਹੂੰ।
ਇਹਦਾ ਅਨੁਮਾਨ ਤਾਂ ਹੁਣ ਖੇਤੀਬਾੜੀ ਅ, ਵਾਲੇ ਲਗਾ ਸਕਦੇ ਨੇ, ਮਹਿਕਮੇ ਵਾਲੇ, ਤੇ ਇਹ ਤਾਂ ਸਰਕਾਰ ਦਾ ਕੰਮ ਹੈ।
ਜੀ। ਹੂੰ।
ਸਾਡੇ ਨਾਲ ਜੋ ਹੋਇਆ, ਅਸੀਂ ਤਾਂ ਰੋਣਾ ਸਰਕਾਰ ਅੱਗੇ ਰੋਣ ਵਾਸਤੇ ਅਸੀਂ ਗਿਆਰਾਂ ਤਰੀਕ ਨੂੰ ਵੀ ਆਏ ਸੀ ਤੇ ਹੁਣ ਵੀ ਅਸੀਂ ਬੇਨਤੀ ਕਰਨਾ ਹੈ ਵੀ ਡਬਲ ਮਾਰ ਜਿਹੜੀ ਹੈ ਉਧਰ ਹੜ੍ਹਾਂ ਦੀ ਪੈ ਗਈ ਹੈ ਤੇ ਇੱਧਰ ਜਿਹੜੇ ਰਹਿੰਦੇ ਉੱਚੇ ਇਲਾਕੇ ਨੇ ਉਹਨਾਂ ਦੇ ਵਿੱਚ ਇਹ ਬੌਣੇ ਬੂਟੇ ਦੀ ਮਾਰ ਜਿਹੜੀ ਬਹੁਤ ਵੱਡੀ ਪਈ ਹੈ।
ਜੀ। ਕੁੱਲ ਮਿਲਾ ਕੇ ਅੱਜ ਪ੍ਰਸ਼ਾਸਨ ਨੂੰ ਕੀ ਤੁਸੀਂ ਅਪੀਲ ਕਰਨ ਆਏ ਹੋ?
ਅਸੀਂ ਅਪੀਲ ਇਹੀ ਕਰਨ ਆਏ ਹਾਂ ਵੀ ਅਸੀਂ ਗਿਆਰਾਂ ਤਰੀਕ ਨੂੰ ਵੀ ਮੰਗ ਪੱਤਰ ਦਿੱਤਾ ਸੀ ਤੇ ਅਜੇ ਤੱਕ ਕੋਈ ਸਾਨੂੰ ਕਾਰਵਾਈ ਲ- ਬਣਦੀ ਦਿਖਦੀ ਨਹੀਂ।
ਹੂੰ।
ਅਸੀਂ ਦੁਬਾਰਾ ਐਸਡੀਐਮ ਸਾਹਿਬ ਕੋਲ ਆਏ ਹਾਂ ਵੀ ਇੱਕ ਤਾਂ ਸਾਡਾ ਜਿਹੜਾ ਮ, ਬੌਣੇ ਬੂਟੇ ਦਾ ਜਿਹੜਾ ਹੱਲ ਹੈ ਉਹ ਕਰਕੇ ਤੁਰੰਤ ਪਟਵਾਰੀਆਂ ਨੂੰ ਆਰਡਰ ਕੀਤੇ ਜਾਣ ਤੇ ਸਾਡੀਆਂ ਗਿਰਦਾਵਰੀਆਂ ਕਰਕੇ ਸਾਡਾ ਬਣਦਾ ਜਿਹੜਾ ਮੁਆਵਜ਼ਾ ਉਹ ਜ਼ਰੂਰ ਦਵਾਇਆ ਜਾਏ।
ਜੀ, ਕੀ ਲੱਗਦਾ ਗੁਰਨਾਮ ਜੀ, ਅੱਜ ਤੁਸੀਂ ਐਸਡੀਐਮ ਸਾਹਿਬਾਂ ਨੂੰ ਦੂਸਰੀ ਵਾਰ ਮਿਲਣ ਆਏ ਹੋ, ਕੀ ਲੱਗਦਾ ਕੋਈ ਹੱਲ ਹੋ ਜੂ?
ਸਾਨੂੰ ਆਸ ਤਾਂ ਇਹੀ ਹੁੰਦੀ ਆ ਵੀ ਜੇ ਅਸੀਂ ਮਤਲਬ ਰੌਲਾ ਰੱਪਾ ਪਾਵਾਂਗੇ, ਕਿਉਂ ਜਿਹੜਾ ਇਹ ਪ੍ਰਸ਼ਾਸਨ ਆ ਜਾਂ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੂੰ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਇਹਨਾਂ ਨੂੰ ਸੈਟਲਾਈਟ ਹੋਣ ਇਹਨਾਂ ਦੇ ਪਤਾ ਨਹੀਂ ਕਿੱਥੇ ਗਏ ਨੇ, ਇਹਨਾਂ ਨੂੰ ਕੁਝ ਨਹੀਂ ਦਿਖਦਾ।
ਅੱਜ ਕਿਹੜੇ ਜਥੇਬੰਦੀ ਵੱਲੋਂ ਤੁਸੀਂ ਇੱਥੇ ਇਕੱਠੇ ਹੋਏ ਹੋ?
ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ, ਅਸੀਂ ਪੰਜਾਬ ਵੱਲੋਂ ਆਏ ਆ। ਮੈਂ ਗੁਰਨਾਮ ਸਿੰਘ ਢੈਂਠਲ, ਬਲਾਕ ਪ੍ਰਧਾਨ ਸਮਾਣੇ ਤੋਂ ਬੋਲਦਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ।